ਸ਼੍ਰੀ ਸਨਾਤਨ ਧਰਮ ਮਹਾਂਵੀਰ ਦਲ SAMANA ਵੱਲੋਂ ਸੰਸਥਾ ਦੇ ਸਰਪ੍ਰਸਤ ਸ਼੍ਰੀ ਰਮੇਸ਼ ਕੁਮਾਰ ਜੀ ਗਰਗ ਅਤੇ ਪ੍ਰਧਾਨ ਰਜਤ ਗੋਇਲ ਦੀ ਅਗਵਾਈ ਹੇਠ ਅੱਜ ਬਾਲਾ ਜੀ ਧਾਮ ਪੀਐਮਡੀ ਭਵਨ ਵਿਖੇ ਅਧਿਆਪਕ ਦਿਵਸ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਸ਼੍ਰੀ ਰਮੇਸ਼ ਕੁਮਾਰ ਜੀ ਗਰਗ ਅਤੇ ਵਿਸ਼ੇਸ਼ ਮੁੱਖ ਮਹਿਮਾਨ ਗੁਰਪ੍ਰੀਤ ਗੋਲਡੀ ਬੀਪੀਓ SAMANA ਨੇ ਸ਼ਿਰਕਤ ਕੀਤੀ। ਇਸ ਪ੍ਰੋਗਰਾਮ ਵਿੱਚ ਸਰਕਾਰੀ ਅਤੇ ਪ੍ਰਾਈਵੇਟ ਪ੍ਰਾਈਵੇਟ ਸਕੂਲਾਂ ਵਿੱਚ ਚੰਗੀਆਂ ਸੇਵਾਵਾਂ ਦੇਣ ਵਾਲੇ ਅਧਿਆਪਕਾਂ ਦਾ ਸਨਮਾਨ ਕੀਤਾ ਗਿਆ। SAMANA ਤੋਂ ਦੀਵਾਨ ਥਰੇਜਾ ਦੀ ਰਿਪੋਰਟ।
ਫੰਕਸ਼ਨ ਨੂੰ ਹੀ ਸਮਾਣੇ ਦੇ ਵਿੱਚ ਇਸ ਤਰ੍ਹਾਂ ਕਹਿੰਦੇ ਨੇ ਕਿ ਮਹਾਂਵੀਰ ਦਲ ਪਤਾ ਨਹੀਂ ਕਿੱਡਾ ਬੜਾ ਕੰਮ ਕਰ ਰਿਹਾ ਹੈ। ਅਸੀਂ ਦਿਲੋਂ ਸ਼ੁਕਰਗੁਜ਼ਾਰ ਹਾਂ ਪੂਰੇ ਪ੍ਰੈਸ ਭਾਈਚਾਰੇ ਦੇ, ਜਿਹੜੇ ਕਿ ਸਾਡੇ ਹਰੇਕ ਫੰਕਸ਼ਨ ਦੇ ਲਈ। ਅੱਜ ਮੈਂ ਇਹਨਾਂ ਨੂੰ ਸਪੈਸ਼ਲ ਬੁਲਾਇਆ ਨਹੀਂ, ਇਹਨਾਂ ਦੀ ਕੀ ਹੁੰਦੀ ਹੈ ਰਜਤ ਜੀ, ਕਿਉਂ ਸਾਨੂੰ ਬੁਲਾਉਂਦੇ ਖੇਚਲ 'ਚ ਪੈਣਾ, ਮੈਨੂੰ ਫੋਟੋ ਭੇਜੋ, ਪੈ ਜਾਊਗੀ। ਤੇ ਸੋ ਇਸ ਤੋਂ ਬਾਅਦ ਪ੍ਰੈਸ ਭਾਈਚਾਰੇ ਦਾ ਮੈਂ ਹੋਰ ਸ਼ੁਕਰੀਆ, ਬਹੁਤ ਵੱਡਾ ਇਹਨਾਂ ਦਾ ਸਾਡੀ ਸੰਸਥਾ ਦੇ ਵਿੱਚ ਸਹਿਯੋਗ ਰਹਿੰਦਾ ਹੈ ਹਰੇਕ ਫੰਕਸ਼ਨ ਦੇ ਵਿੱਚ ਵੀ। ਅੱਜ ਵੀ ਅਸੀਂ teacher day ਉੱਤੇ ਸਪੈਸ਼ਲ ਸਾਡੇ ਪ੍ਰੈਸ ਭਾਈਚਾਰੇ ਦਾ ਵੀ ਇੱਕ ਸਨਮਾਨ ਸਮਾਰੋਹ ਥੋ- ਛੋਟਾ ਜਿਹਾ ਰੱਖਿਆ ਹੈ, ਕਿਉਂਕਿ ਫੰਕਸ਼ਨ ਦੇ ਵਿੱਚ ਹੀ ਅਸੀਂ ਸਨਮਾਨ ਕਰ ਸਕਦੇ ਹਾਂ ਆਪਣੇ ਭਾਈਚਾਰੇ ਦਾ। ਤਾਂ ਅੱਜ ਇਸ ਤੋਂ ਬਾਅਦ ਸਾਡੇ ਪ੍ਰੈਸ ਭਾਈਚਾਰੇ ਦਾ ਵੀ ਸਿਰਫ ਪੰਜ ਮਿੰਟ ਟੀਚਰਸ ਹੋਰ ਵੇਟ ਕਰਨ, ਆਪਾਂ ਇੱਕ ਗਰੁੱਪ ਫੋਟੋ ਬਣਾਉਣੀ ਹੈ ਜਿਹੜੀ ਇਹ ਪ੍ਰੈਸ ਭਾਈਚਾਰੇ ਨੇ ਅਖਬਾਰ ਦੇ ਵਿੱਚ ਅੱਛੀ ਤਰ੍ਹਾਂ ਲਗਾਉਣੀ ਹੈ। ਤਾਂ ਇਹਨਾਂ ਦੇ ਸਨਮਾਨ ਤੋਂ ਬਾਅਦ ਆਪਾਂ ਇੱਕ ਗਰੁੱਪ ਫੋਟੋ ਕਰਾਵਾਂਗੇ ਪ੍ਰੈਸ ਵਾਲੀ, ਉਸ ਤੋਂ ਬਾਅਦ ਚਾय ਦਾ ਕੱਪ। ਤਾਂ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ ਜਿਹੜੇ ਤੁਸੀਂ ਸਾਰੇ ਗੁਰੂ ਸਾਹਿਬਾਨ ਆਪਣਾ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ। ਅੱਜ teacher day ਦੀਆਂ ਤੇ ਸਾਰੇ ਸਾਡੇ ਗੁਰੂ ਸਾਹਿਬਾਨਾਂ ਨੂੰ ਬਹੁਤ ਬਹੁਤ ਵਧਾਈਆਂ ਸ਼੍ਰੀ ਸਨਾਤਨ ਧਰਮ ਮਹਾਂਵੀਰ ਦਲ ਤੇ ਸਾਡੇ ਸੰਸਥਾ ਦੇ ਸਰਪ੍ਰਸਤ ਸ਼੍ਰੀ ਰਮੇਸ਼ ਕੁਮਾਰ ਜੀ ਗਰਗ।
ਅ, ਗੁਰਪ੍ਰੀਤ ਸਿੰਘ ਜੀ, ਬਲਾਕ ਐਜੂਕੇਸ਼ਨ।
ਗੁਰਪ੍ਰੀਤ ਸਿੰਘ ਜੀ, ਅੱਜ ਮਹਾਂਵੀਰ ਦਲ ਵੱਲੋਂ ਸਨਮਾਨ ਸਮਾਰੋਹ ਦਾ ਟੀਚਰਾਂ ਵੱਲੋਂ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਸਰ, ਅੱਜ teacher day ਹੈ ਜਿਹੜਾ ਪੂਰੇ ਇੰਡੀਆ ਵਿੱਚ ਹੀ ਮਨਾਇਆ ਜਾਂਦਾ ਹੈ। ਸ਼੍ਰੀ ਸਨਾਤਨ ਮਹਾਵੀਰ ਦਲ Punjab ਦੇ SAMANA ਬ੍ਰਾਂਚ ਵੱਲੋਂ ਅੱਜ ਇੱਥੇ ਸਾਡੇ ਸਰਕਾਰੀ ਸਕੂਲ ਦੇ ਟੀਚਰ ਨੂੰ ਸਨਮਾਨਿਤ ਕੀਤਾ ਗਿਆ ਹੈ। ਉਹਨਾਂ ਨੂੰ teacher day ਤੇ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਅੱਜ, ਉਹ ਸ਼ਲਾਘਾਯੋਗ ਹੈ, ਕਿਉਂਕਿ ਜਿਹੜੇ ਟੀਚਰ ਹੈ ਉਹ ਬਿਲਡਰ ਆਫ the nation ਹੁੰਦੇ ਨੇ ਤੇ ਉਹ ਇੱਕ ਜਿਹੜਾ ਸਨਮਾਨ ਹੁੰਦਾ ਹੈ, ਇਹ ਕੋਈ ਇਹ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਇਹਦੇ ਨਾਲ ਕੁਝ ਮਤਲਬ ਕੁਝ ਵੱਡਾ ਹੋ ਜਾਂਦਾ, ਪਰ ਇਹ ਮੋਟੀਵੇਸ਼ਨ ਹੋ ਜਾਂਦੀ ਹੈ, ਟੀਚਰ ਮੋਟੀਵੇਟ ਹੋ ਜਾਂਦਾ ਤੇ ਉਹ ਵੱਧ ਚੜ੍ਹ ਕੇ ਹੋਰ ਵੱਧ ਕੰਮ ਕਰਦਾ ਹੈ।
teacher day ਦੋ ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਮਹਾਵੀਰ ਦਲ ਵੱਲੋਂ SAMANA ਰਜਤ ਜੀ ਪ੍ਰਧਾਨ, ਸਰਪ੍ਰਸਤ ਸਾਡੇ ਰਮੇਸ਼ ਬਾਬੂ ਜੀ ਦੀ ਸਰਪ੍ਰਸਤੀ ਹੇਠ ਅੱਜ ਟੀਚਰਾਂ ਨੂੰ ਇੱਥੇ ਸਨਮਾਨਿਤ ਕਰਾਇਆ ਗਿਆ। ਟੀਚਰ ਸਾਡੇ ਇੱਕ ਸਮਾਜ ਦੇ ਥੰਮ੍ਹ ਨੇ, ਜਿਹੜੇ ਬੱਚਿਆਂ ਨੂੰ ਸਿੱਖਿਆ ਦੇ ਕੇ ਬੱਚਿਆਂ ਨੂੰ ਸਿੱਧੇ ਰਸਤੇ ਪਾਉਂਦੇ ਨੇ, ਉਹਨਾਂ ਨੂੰ ਤਰੱਕੀਆਂ ਦਿੰਦੇ ਨੇ। ਉਹਨਾਂ ਬੱਚੇ ਉਹਨਾਂ ਤੋਂ ਪੜ੍ਹ ਕੇ, ਸਿੱਖਿਆ ਲੈ ਕੇ ਆਪਣਾ ਨਾਮ ਰੋਸ਼ਨ ਕਰਦੇ ਨੇ, ਆਪਣੇ ਮਾਪਿਆਂ ਦਾ ਕਰਦੇ ਨੇ, ਆਪਣੇ ਸ਼ਹਿਰ ਦਾ ਕਰਦੇ ਨੇ।
ਸਾਨੂੰ ਫਖਰ ਹੁੰਦਾ ਹੈ ਕੋਈ ਬੱਚਾ ਅਗਰ ਪੜ੍ਹ ਲਿਖ ਕੇ ਕੁਝ ਬਣਦਾ ਹੈ, ਸ਼ਹਿਰ ਦੇ ਨਾਲ ਨਾਲ ਸਾਡਾ ਵੀ ਮਾਣ ਵੱਧਦਾ, ਸਾਨੂੰ ਵੀ ਆਪਦਾ ਆਪ ਨੂੰ ਮਾਣ ਮਹਿਸੂਸ ਹੁੰਦਾ ਵੀ ਅਸੀਂ ਇਸ ਬੱਚਿਆਂ ਨੂੰ, ਟੀਚਰਾਂ ਨੂੰ, ਉਹਨਾਂ ਦੇ ਨੂੰ ਅਸੀਂ ਸਾਲ ਬਾਅਦ ਜਿਹੜਾ ਇਹਨਾਂ ਦਾ ਦਿਨ, ਵੈਸਾ ਦਿਨ ਹਰ ਟੀਚਰ ਦਾ ਦਿਨ ਹੁੰਦਾ, ਪਰ ਸਪੈਸ਼ਲੀ ਜਿਹੜਾ ਦਿਨ ਹੈ ਇਹਨਾਂ ਨੂੰ ਸਨਮਾਨਿਤ ਕਰਕੇ ਸਾਨੂੰ ਅਸੀਂ ਆਪਦੇ ਆਪ ਨੂੰ ਮਾਣ ਮਹਿਸੂਸ ਕਰਦੇ ਹਾਂ। ਜੈ ਭਾਰਤ, ਜੈ ਹਿੰਦ।
ਦਲ ਵੱਲੋਂ ਅੱਜ ਜਿਹੜਾ ਸਨਮਾਨ ਸਮਾਰੋਹ ਟੀਚਰਾਂ ਵੱਲੋਂ ਕੀਤਾ teacher day ਤੇ, ਕੀ ਕਹਿਣਾ ਚਾਹੁੰਦੇ?
ਅੱਜ ਟੀਚਰਸ ਡੇ ਜੋ ਕਿ ਸ਼੍ਰੀ ਸਨਾਤਨ ਧਰਮ ਮਹਾਂਵੀਰ ਦਲ ਵੱਲੋਂ ਪੀਐਮਡੀ ਭਵਨ ਸ਼੍ਰੀ ਬਾਲਾ ਜੀ ਧਾਮ ਦੇ ਵਿੱਚ ਮਨਾਇਆ ਗਿਆ ਹੈ। ਅੱਜ ਗੁਰੂਜਨਾਂ ਦੇ ਨਾਲ ਅਸੀਂ ਪਹਿਲਾ ਆਪਣਾ ਫੰਕਸ਼ਨ ਹਾਲ ਦੇ ਵਿੱਚ ਸ਼ੁਰੂ ਕੀਤਾ ਹੈ, ਜਿਹੜੇ ਕਿ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ। ਅੱਜ teacher day ਉੱਤੇ ਜਿੰਨੇ ਵੀ ਸਾਡੇ ਪ੍ਰਾਇਮਰੀ ਟੀਚਰ, ਸਰਕਾਰੀ ਟੀਚਰ ਜਾਂ ਪ੍ਰਾਈਵੇਟ ਸਕੂਲਾਂ ਦੇ ਟੀਚਰ ਸੀ, ਜਿਨ੍ਹਾਂ ਨੇ ਆਪਣੇ ਫੀਲਡ ਦੇ ਵਿੱਚ ਬਹੁਤ ਅੱਛਾ ਵਰਕ ਕੀਤਾ ਸੀ, ਉਹਨਾਂ ਦੀ ਰਿਪੋਰਟ ਲੈ ਕੇ ਅਸੀਂ ਉਹ ਟੀਚਰ ਐਸੇ ਚੁਣੇ ਨੇ ਜੋ ਕਿ ਅੰਦਰੋਂ ਗਤੀ ਆਪਣਾ ਬਹੁਤ ਅੱਛਾ ਸਕੂਲ ਦੇ ਵਿੱਚ ਕੰਮ ਕਰ ਰਹੇ ਸੀ, ਲੇਕਿਨ ਕਿਸੇ ਵੀ ਸੰਸਥਾ ਵੱਲੋਂ ਇਹਨਾਂ ਨੂੰ ਸਨਮਾਨਿਤ ਨਹੀਂ ਕੀਤਾ ਗਿਆ ਸੀ। ਅਸੀਂ ਸਪੈਸ਼ਲ ਉਹਨਾਂ ਦੇ ਨਾਮ ਬੀਓ ਸਾਹਿਬ ਕੋਲੋਂ ਲੈ ਕੇ ਅੱਜ ਉਹਨਾਂ ਦੇ ਲਈ ਇੱਕ ਸਨਮਾਨ ਸਮਾਰੋਹ ਰੱਖਿਆ ਹੈ, ਜੋ ਕਿ ਸੰਸਥਾਵਾਂ ਦਾ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ ਹੀ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਜਿੰਨੇ ਵੀ ਸਾਡੇ ਵਧੀਆ ਟੀਚਰ ਨੇ, ਜੇ ਉਹਨਾਂ ਦਾ ਟਾਈਮ ਟਾਈਮ ਤੇ ਇਸੇ ਤਰ੍ਹਾਂ ਦਾ ਸਨਮਾਨ ਹੁੰਦਾ ਰਹਿੰਦਾ ਹੈ, ਤਾਂ ਬੱਚਿਆਂ ਦਾ ਭਵਿੱਖ ਬੜੇ ਉਹਦੇ ਅੱਛੇ ਢੰਗ ਨਾਲ ਉਜਵਲ ਬਣਾਉਣਗੇ। ਬਹੁਤ ਬਹੁਤ ਧੰਨਵਾਦ।
ਹਾਂਜੀ ਮੈਡਮ, ਸਭ ਤੋਂ ਪਹਿਲੇ ਤਾਂ ਤੁਹਾਨੂੰ teacher day ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
Thank you sir.
ਅੱਜ ਦਾ ਸਨਮਾਨ ਤੁਹਾਡਾ ਮਿਲਿਆ ਹੈ, ਜੋ ਕਿ ਬਣਦਾ ਵੀ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਸਾਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋਈ ਹੈ। ਸਾਡੇ ਫੈਲੋ ਬੀਇੰਗਸ ਟੀਚਰਸ ਹੈ, ਸਾਰਿਆਂ ਨੇ ਸਾਡਾ ਇੰਨਾ ਸਨਮਾਨ ਕੀਤਾ, ਇੱਕ ਤਰ੍ਹਾਂ ਮੋਟੀਵੇਸ਼ਨ ਦੀ ਤਰ੍ਹਾਂ ਹੈ ਸਾਡੇ ਲਈ। ਅਸੀਂ ਹੋਰ ਵੀ ਅੱਗੇ ਵਧੀਆ ਕੰਮ ਕਰਾਂਗੇ। ਤਾਂ ਜਿਸ ਤਰ੍ਹਾਂ ਕਹਿੰਦੇ ਆ ਕਿ ਟੀਚਰ ਜਿਹੜੀ ਹੈ ਇੱਕ ਨੇਸ਼ਨ ਬਿਲਡਰ ਹੈ, ਤੇ ਉਸੀ ਚੀ ਉਸੀ ਇਸ ਵਾਕ 'ਤੇ ਅਸੀਂ ਪੂਰੇ ਖਰੇ ਉਤਰਾਂਗੇ ਔਰ ਅੱਗੇ ਵੀ ਪੂਰੀ ਮਿਹਨਤ ਨਾਲ, ਤਨਦੇਹੀ ਨਾਲ ਕੰਮ ਕਰਾਂਗੇ। It has been rightly said that a teacher is like a candle that consume itself to show the way to the entire world, to the entire universe.
ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਮੇਰੇ ਨਾਲ ਦੇ ਟੀਚਰਸ ਨੇ, ਸਭ ਨੂੰ ਅੱਜ ਦੇ ਅਧਿਆਪਕ ਦਿਵਸ ਤੇ ਵਧਾਈ ਦੇਣਾ ਚਾਹੁੰਦੀ ਹਾਂ ਤੇ ਨਾਲ ਹੀ ਜਿਹੜੇ ਸਾਡੇ ਬੀਪੀਓ ਸਰ ਨੇ ਅ, ਗੁਰਪ੍ਰੀਤ ਜੀ, ਉਹਨਾਂ ਦਾ ਵੀ ਸ਼ੁਕਰੀਆ ਕਰਨਾ ਚਾਹਾਂਗੇ ਕਿ ਅੱਜ Punjab ਮਹਾਂਵੀਰ ਦਲ ਵੱਲੋਂ ਜਿਹੜਾ ਬਹੁਤ ਹੀ ਵਧੀਆ ਜਿਹੜਾ ਪ੍ਰੋਗਰਾਮ ਅੱਜ ਉਹ ਲਿਖਿਆ ਗਿਆ ਇੱਥੇ ਤੇ ਸਾਨੂੰ ਇਹ ਸਨਮਾਨ ਲੈਂਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ। ਅਸੀਂ ਸਾਰੇ ਹੀ ਇਹਨਾਂ ਦੇ ਬਹੁਤ ਧੰਨਵਾਦੀ ਹਾਂ।